ਜ਼ਮੀਨ ਕਿੰਨੀ ਤੀ ਇੰਡੀਆ 'ਚ?
ਜ਼ਮੀਨ ਸਾਈ ਦੀ ਸੱਠ ਏਕੜ।
ਇੰਡੀਆ 'ਚ?
ਹਾਂ।
ਉੱਥੇ ਕਿੰਨੇ ਦੀ ਵੇਚੀ?
ਉੱਥੇ ਵੇਚੀ ਤੇਰੇ ਬਾਪ ਨੇ ਵੇਚੀ ਤੀ ਉਹ। ਉੱਥੇ ਕੌਣ ਵੇਚਣ ਦਿੰਦਾ ਸੀ ਜ਼ਮੀਨਾਂ ਨਾਲੇ ਹੋਰ।
ਅੱਛਾ। ਅੱਛਾ।
ਹਾਂ।
ਤਾਇਆ, ਆਪਦਾ ਨਾਮ ਦੱਸ।
ਮੇਰਾ ਨਾਮ ਅਬਦੁਲ ਗਫੂਰ ਹੈ।
ਉਮਰ ਕਿੰਨੀ ਹੈ ਤਾਇਆ ਤੇਰੀ?
ਉਮਰ ਮੇਰੀ ਹੈ ਸਨ ਕਿਤਨੀ, ਸਨ ਅਠਾਈ ਦੀ ਪੈਦਾਇਸ਼ ਹੈ ਮੇਰੀ।
ਕਿੰਨੀ ਹੋ ਗਈ ਅਠਾਈ ਦੀ ਹੈ ਉਮਰ?
ਸਨ ਅਠਾਈ ਦੀ ਪੈਦਾ, ਉੱਨੀ ਸੌ ਅਠਾਈ ਚ ਮੇਰੀ ਪੈਦਾਇਸ਼ ਹੈ। ਪਿੰਡ ਕਕਰ- ਅ, ਨਾਨਕੇ ਮੇਰੇ ਨੇ ਕਲਾਰਾਂ, ਕਲਾਰੀ ਮੇਰੀ ਪੈਦਾਇਸ਼ ਹੋਈ ਹੈ।
ਅੱਛਾ।
ਫਿਰ ਪਰਵਰਿਸ਼ ਪਾਈ ਆ ਕੇ ਆਪਣੇ ਕਕਰਿਆਲੇ, ਕਕਰਿਆਲਾ ਸਾਡਾ ਪਿੰਡ ਹੈ।
ਅੱਛਾ।
ਹਾਂ, ਸਭ ਉੱਥੇ ਫਿਰ ਅਸੀਂ ਬਸਦੇ ਬਸਦੇ ਰਸਦੇ ਰਹੇ।
ਕਕਰਾਲੇ ਇੱਥੇ ਜੇ ਜਾਣਾ ਹੋਵੇ?
ਇੱਕ ਇੱਕ ਹੋ ਕੇ ਵਸਦੇ ਰਹੇ ਤੇ ਸਾਰਾ ਕੁਝ ਇਕੱਠੇ ਖਾਂਦੇ ਪੀਂਦੇ ਸਭ ਕੁਝ ਕਰਦੇ ਸੀ। ਕੋਈ ਕਿਸੇ ਦਾ ਨਾਂ ਦੀ ਕੋਈ ਨਾਂ ਨਹੀਂ ਲੈਂਦਾ ਸੀ ਕਿਸੇ ਦਾ, ਚਾਚਾ ਤਾਇਆ ਕਿ ਇਵੇਂ ਆਖਦੇ ਕਰਦੇ ਹੁੰਦੇ ਸੀ ਸਭ। ਫਿਰ ਮਾਲ ਮੂਲ ਇਕੱਠੇ ਚਾਰਾ ਕਰਦੇ, ਕੁੜੀਆਂ ਮੁੰਡੇ ਇਕੱਠੇ ਖੇਲਿਆ ਕਰਦੇ ਰਾਤ ਨੂੰ।
ਅੱਛਾ।
ਫਿਰ ਇਹ ਥੋੜ੍ਹੇ ਦਿਨ ਪਏ ਤਾਂ ਸਨ ਪੈਂਤੀ ਦੀ ਜੰਗ 'ਚ ਆਏ- ਲੱਗੀ ਹੈ ਨਾ ਜਦੋਂ ਸਨ ਪੈਂਤੀ ਦੀ ਜੰਗ ਜਰਮਨ ਦੀ, ਉਸ ਵਕਤ ਜਹਾਜ਼ ਦੇਖੇ।
ਅੱਛਾ।
ਪਹਿਲਾਂ ਜਹਾਜ਼ ਜਹੂਜ ਕੋਈ ਨਹੀਂ ਸੀ ਦੇਖੇ, ਇਵੇਂ ਆਏ ਜਿਵੇਂ ਤਾਰੇ ਹੁੰਦੇ ਨੇ ਉਹਦੇ ਉੱਪਰ ਅਸਮਾਨ ਦੇ, ਅਸਮਾਨ ਦੇ ਉੱਤੇ ਤਾਰੇ ਹੁੰਦੇ ਨੇ, ਇਤਨੇ ਇਤਨੇ ਆਏ ਉਹ।
ਅੱਛਾ।
ਫਿਰ ਥੋੜ੍ਹੇ ਦਿਨ ਗੁਜ਼ਰਦੇ ਗਏ, ਵਕਤ ਲੰਘਦਾ ਗਿਆ। ਫਿਰ ਸਾਈਂ ਆਖਰ ਇਹ ਮਸਲਾ ਚੱਲ ਗਿਆ ਇਸ ਦਾ, pakistan ਦਾ ਬਣਨ ਦਾ। ਇੱਧਰ ਉੱਧਰ ਜਿਹੜੇ ਸਾਡੇ ਹਮਸਾਏ ਤੇ ਬਹੁਤ ਅੱਛਾ ਸਾਡਾ ਵਕਤ ਲੰਘਿਆ। ਸਾ- ਜਿਹੜੇ ਸਾਡੇ ਹਮਸਾਏ ਤੇ ਦੋ ਸਿੱਖ ਤੇ, ਇੱਕ ਦਾ ਨਾਂ ਚਾਨਣ ਮੱਲ ਪਹਿਲਵਾਨ ਸੀ, ਦੂਸਰਾ ਸੀ ਬਖਸ਼ੀ ਉਹਦਾ ਭਾਈ, ਇੱਕ ਸੀ ਸੁੱਚਾ।
ਅੱਛਾ।
ਦੂਸਰੇ ਫਿਰ ਜਿਹੜੇ ਹੋਰ ਤੇ ਸਾਡੇ ਪਿੰਡ ਦੇ ਸੇਠ ਬੜੇ, ਧਨੀ ਨਾਮ ਸੀ ਉਸ ਦਾ ਬਾਣੀਏ ਦਾ, ਹਿੰਦੂ ਦਾ। ਦੂਸਰੇ ਦਾ ਨਾਂ ਸੀ ਆਪਣਾ ਕੁੰਦਨ ਮੱਲ, ਤੀਸਰੇ ਦਾ ਨਾਂ ਸੀ ਮਾਤੂ ਮਾਤੂ ਮੱਲ। ਫਿਰ ਇੱਕ ਹੋਰ ਸੀ ਬਾਬਾ ਕਾਕਾ ਕਿਹਾ ਕਰਦੇ ਉਸ ਨੂੰ। ਫਿਰ ਆਪਣਾ ਪਿੰਡ ਕਕਰਿਆਲਾ ਸੀ ਸਾਡਾ, ਕਕਰਿਆਲਾ ਪਿੰਡ।
ਅੱਛਾ ਤਾਏ, ਇੱਥੋਂ ਜਾਣਾ ਹੋਵੇ ਕਕਰਾ?
ਜ਼ਿਲ੍ਹਾ ਸੰਗਰੂਰ। ਇੱਥੋਂ ਜਾਣਾ ਨਹੀਂ ਨਾ ਹਾਲੇ ਬਣਦਾ, ਜਾਣਾ ਤਾਂ ਹੋਰ ਪਊਗਾ ਜਦੋਂ ਪੂਰੀ ਹੋਊਗੀ ਕਹਾਣੀ।
ਅੱਛਾ।
ਫਿਰ ਉੱਥੋਂ ਅਸੀਂ ਜੀ ਰਾਤ ਜਦੋਂ ਇਹ ਮਾਮਲਾ ਚੱਲਿਆ, ਫਿਰ ਅਸੀਂ- ਬਿਲਕੁਲ ਅਸੀਂ ਅਮਨ ਅਮਾਨ ਨਾਲ ਵਸਦੇ ਸੀ। ਫਿਰ ਸਾਡੇ ਲਵੇ ਇੱਕ ਸਾਧਾਂ ਦਾ ਘਰ ਸੀ।
ਅੱਛਾ।
ਸਾਧਾਂ ਦਾ ਘਰ, ਉਸ ਘਰ 'ਚ ਫਿਰ ਗ੍ਰੰਥ ਪੜ੍ਹਿਆ ਜਾਇਆ ਕਰਦਾ ਸੀ। ਜਦੋਂ ਇੱਕ ਹਿੰਦੂਆਂ ਦਾ ਕੋਈ ਫੌਤ ਹੋ ਜਾਂਦਾ ਨਾ, ਫਿਰ ਇਹ ਵੀ ਜਿਵੇਂ ਅਸੀਂ ਕੁਰਾਨ ਸ਼ਰੀਫ ਪੜ੍ਹਦੇ ਹਾਂ, ਚਾਲੀਆ ਕਰਦੇ ਹਾਂ, ਇਹ ਵੀ ਆਪਣਾ ਗ੍ਰੰਥ ਪੜ੍ਹਿਆ ਕਰਦੇ ਸਾਡੇ ਘਰ ਦੇ ਨਾਲ ਹੀ। ਸਾਡੇ ਕੋਲ ਉੱਥੇ ਇੱਕ ਪਾਸੇ ਸਾਡੇ ਘ- ਘਰ ਸੀ, ਦੂਸਰੇ ਪਾਸੇ ਦੂ- ਹਿੰਦੂ ਦਾ ਅ, ਸਾਧਾਂ ਦਾ ਘਰ ਸੀ। ਫਿਰ ਉੱਥੋਂ ਵੱਸਦੇ ਰੱਖਦੇ ਰਹੇ। ਫਿਰ ਸਾਈਂ ਇਹ ਚੱਲ ਗਿਆ ਜੀ, ਅੱਜ pakistan ਬਣੇਗਾ, ਇਹ ਹੋਏਗਾ, ਫਲਾਣ ਹੋਏਗਾ, ਟੀਰ ਹੋਏਗਾ, ਬਈ ਅਸੀਂ ਇੱਥੋਂ ਹੁਣ ਕਿੱਧਰ ਜਾ ਸਕਦੇ ਹਾਂ। ਫਿਰ ਥੋੜ੍ਹੇ ਦਿਨ ਗੁਜ਼ਰੇ, ਰਾਤਾਂ ਨੂੰ ਡਾਕੇ ਪੈਣ ਲੱਗ ਗਏ, ਬਾਰਿਸ਼ਾਂ ਹੋਣ ਲੱਗੀਆਂ। ਫਿਰ ਉੱਥੋਂ ਆਪਣਾ ਉਹ ਜਿਹੜਾ ਸਾਡਾ ਹਮਸਾਇਆ ਸੀ ਬਖਸ਼ੀ, ਉਹ ਬਖਸ਼ੀ ਰਾਤ ਨੂੰ ਸਾਡੇ ਘਰ ਆਇਆ। ਉਹ ਕਹਿਣ ਲੱਗਿਆ ਬਈ ਅੱਜ ਮੈਂ ਫਲਾਣੀ ਜਗ੍ਹਾ ਫਲਾਣੇ ਪਿੰਡ ਗਿਆ ਸੀ, ਉਹ ਸਾਰਾ ਉਹਨਾਂ ਨੇ ਸਿੱਖਾਂ ਨੇ ਮਾਰ ਮੂਰ ਤੇ ਸਾਰੇ ਵੱਢ ਵੁੱਢ ਤੇ, ਹੁਣ ਤੁਸੀਂ ਤੁਹਾਡੀ ਕੀ ਸਲਾਹ? ਅਸੀਂ ਕਿਹਾ ਸਾਨੂੰ ਵੀ ਮਾਰ ਦੇਣਗੇ, ਹੋਰ ਕੀ, ਅਸੀਂ ਅੱਜ ਕਿੱਧਰ ਜਾਵਾਂਗੇ? ਫਿਰ ਉਸ ਨੇ ਸਲਾਹ ਦਈ ਵੀ ਤੁਸੀਂ ਆਪਣਾ ਰਾਤ ਨੂੰ ਨਾ ਇੱਥੋਂ ਨਿਕਲ ਜਾਓ। ਬਸ ਫਿਰ ਸਾਡਾ ਸਾਰਾ ਖਾਨਦਾਨ ਸੀ ਜਿਹੜਾ ਕੋਈ ਨਾ ਨਿਕਲੇ। ਫਿਰ ਉੱਥੋਂ ਆਪਣਾ ਰਾਤ ਨੂੰ ਫਿਰ ਦੁਬਾਰੇ ਆਇਆ ਉਹ। ਅਸੀਂ ਤਿੰਨ ਚਾਰ ਤੇ ਦੋ ਭੈਣਾਂ ਸੀਆਂ ਮੇਰੀਆਂ ਤਿੰਨ, ਇੱਕ ਮੈਂ ਸੀ, ਇੱਕ ਦੋ ਦੋ ਮੇਰੇ ਭਾਈ, ਇੱਕ ਗੋਦੀ ਸੀ ਮੁੰਡਾ। ਫਿਰ ਉਹ ਇਤਨੀ ਸਾਰੀ ਫੀਮ ਦੇ ਗਿਆ, ਫੀਮ ਬਕਸੀ, ਕਹਿਣ ਲੱਗਾ ਫੀਮ ਲੈ ਲਓ, ਬੱਚਿਆਂ ਨੂੰ ਦੇ ਦਿਓ, ਕੋਈ ਰੋਵੇ ਨਾ ਕਰੇ ਨਾ, ਤੁਸੀਂ ਨਿਕਲ ਜਾਓ ਇੱਥੋਂ। ਫਿਰ ਜੋ ਸਮਾਨ ਸਮੂਨ ਤੇ ਸਾਰਾ ਮਾਲ ਪਸ਼ੂ ਜੋ ਸਾਰਾ ਅਸੀਂ ਉਸ ਨੂੰ ਸਮਾਇਆ। ਫਿਰ ਉਹ ਉੱਥੋਂ ਰਾਤ ਨੂੰ ਫਿਰ ਅਸੀਂ ਚਾਰ ਵਜੇ ਬਾਰਿਸ਼ ਦੇ ਵਿੱਚ ਨਿਕਲੇ। ਫਿਰ ਦਿਨ ਚੜ੍ਹ ਗਿਆ ਆ ਕੇ ਫਿਰ ਇੱਕ ਦੂਸਰੇ ਪਿੰਡ 'ਚ ਸਾਨੂੰ ਘੇਰ ਲਿਆ ਉਹਨਾਂ ਨੇ, ਸਾਡੇ ਖਾਨਦਾਨ ਨੂੰ ਘੇਰ ਕੇ ਉਹ ਕਹਿਣ ਲੱਗੇ ਜੀ ਅਸੀਂ ਨਹੀਂ ਤੁਹਾਨੂੰ ਜਾਣ ਦੇਣਾ। ਫਿਰ ਉੱਥੇ ਇੱਕ ਸਾਡਾ ਹਮਸਾਇਆ ਸੀ, ਜਮਾਂਦਾਰ ਸੀ, ਇਸਦਾ ਪਿੰਡ ਆਪਣਾ ਪ੍ਰੇਮ ਸਿੰਘ ਵਾਲਾ ਕਿਹਾ ਕਰਦੇ ਉਸਨੂੰ, ਸਾਡੇ ਖੇਤ ਦੇ ਨਾਲ ਹੀ ਸੀ। ਉੱਥੋਂ ਫਿਰ ਉਹ ਆਪਣਾ ਚੱਲਿਆ, ਉਹ ਕਹਿ ਉਹ ਆ ਗਿਆ। ਉਹ ਕਹਿਣ ਲੱਗਿਆ ਇਹਨਾਂ ਨੂੰ ਕਿਉਂ ਘੇਰਿਆ? ਕਹਿੰਦਾ ਜੀ ਇਹ ਸ਼ਿਕਾਰ ਹੈ, ਸ਼ਿਕਾਰ ਹੈ, ਅਸੀਂ ਇਹਨਾਂ ਨੂੰ ਮਾਰਾਂਗੇ ਵੀ ਔਰ ਲੁੱਟਾਂਗੇ ਵੀ। ਉਹ ਕਹਿੰਦਾ ਇਹਨਾਂ ਕੋਲ ਕੀ ਹੈ, ਕੀ ਲੁੱਟੋਗੇ ਤੇ ਤੂੰ ਜਾ? ਕਹਿੰਦਾ ਸਾਬਰ ਲੈ ਜਾ ਆਪਣੇ, ਇਹਨਾਂ ਨੂੰ ਛੱਡਿਆ। ਹਾਲਾਂਕਿ ਸਾਬਰ ਦਾ ਦੁਸ਼ਮਣ ਸੀ ਉਹ, ਉਸਨੇ ਅਸੀਂ ਨੇਕੀ ਸਾਡੇ ਨਾਲ ਕਰੀ। ਫਿਰ ਉੱਥੋਂ ਟੁਰਦੇ ਫਿਰਦੇ ਸਾਂ ਉਹਨਾਂ ਦੇ ਕੱਪਾਂ ਕਪਾਹਾਂ ਵਿੱਚ ਦੀ, ਬਾਜਰਿਆਂ ਵਿੱਚ ਦੀ, ਬਾਰਿਸ਼ ਬਾਰਿਸ਼ ਕਹੇ ਮੈਨੇ ਪੈਣਾ ਹੀ ਪੈਣਾ। ਬਾਰਿਸ਼ ਦੇ ਵਿੱਚੇ ਵਿੱਚ ਵਿੱਚੇ ਵਿੱਚ ਜਾ ਕੇ ਫਿਰ ਦਸ ਗਿਆਰਾਂ ਵਜੇ ਅਸੀਂ ਸ਼ਹਿਰ ਸਮਾਣੇ ਪਹੁੰਚੇ। ਉੱਥੇ ਰਹੇ ਤਿੰਨ ਮਹੀਨੇ ਸ਼ਹਿਰ ਸਮਾਣੇ। ਫਿਰ ਉਹ ਜਿਹੜਾ ਸਾਡਾ ਹਮਸਾਇਆ ਸੀ, ਫਿਰ ਉੱਥੇ ਮੌਲਵੀ ਦੇ ਘਰ ਬੱਚੀ ਪੈਦਾ ਹੋਈ, ਉਹ ਪਿੰਡ 'ਚ ਉਹ ਰਹਿਣ ਲੱਗਿਆ। ਫਿਰ ਉਹ ਬਾਰਾਂ ਸੇਰ ਪੱਕਾ ਘੀ ਲੈ ਕੇ ਆਇਆ, ਰਹਿਮਤ ਪੈਦਾ ਹੋਈ ਉਦੋਂ ਉਸ ਟਾਈਮ। ਉਹ ਘੀ ਲੈ ਕੇ ਆਇਆ, ਫਿਰ ਉਹਦੀ ਜਿੱਥੇ ਅਸੀਂ ਰਿਹਾ ਕਰਦੇ ਤੇ ਉਹ ਉਹ ਕਹਿਣ ਲੱਗੇ ਵੀ ਤੁਹਾਡੇ ਤਾਂ ਸਿੱਖ ਆਉਂਦੇ ਨੇ, ਤੁਸੀਂ ਇੱਥੋਂ ਨਿਕਲੋ। ਸਾਨੂੰ ਵੀ ਕੱਢਣ ਲੱਗੇ। ਫਿਰ ਉਹ ਕਹਿਣ ਦੂਸਰਾ ਕਹਿਣ ਲੱਗਿਆ, ਕਹਿੰਦਾ ਯਾਰ ਫਿਰ ਤੁਸੀਂ ਉਹ ਹਾਜੀ ਸਾਬਰ ਲੱਗਿਆ ਕਹਿਣ, ਉਸ ਨੂੰ ਕਹਿਣ ਲੱਗਿਆ ਬਈ ਬਖਸ਼ੀ ਹੁਣ ਸਾਡੇ 'ਤੇ ਕਰਦੇ ਨੇ ਇਤਰਾਜ਼, ਸਾਨੂੰ ਇੱਥੋਂ ਤੂੰ ਨਾ ਆਇਆ ਕਰ। ਅੱਛਾ, ਕਹਿੰਦਾ ਮੈਂ ਨਹੀਂ ਆਉਂਦਾ ਇੱਥੋਂ। ਉਹ ਨਹੀਂ ਆਇਆ। ਫਿਰ ਇੱਕ ਦਿਨ ਰਾਤ ਨੂੰ ਉਹ ਘੋੜਾ ਲੈ ਕੇ ਆਇਆ ਨਾ, ਮਗਰਬ ਦੇ ਟਾਈਮ ਮੈਂ ਬਾਹਰ ਇੱਧਰੋਂ ਆਇਆ ਨਿਕਲਿਆ ਆਇਆ ਸੀ, ਉੱਥੇ ਦੇਖਿਆ ਮੈਂ ਤਾਂ ਉਹ ਇੱਕ ਇਤਨੀ ਕੁ ਸਾਰੀ ਗਠੜੀ ਬੰਨੀ ਹੋਈ ਹੋਵੇ ਕੱਪੜਿਆਂ ਦੀ, ਸਾਡੇ ਪੁਰਾਣੇ ਕੱਪੜੇ ਜਿਹੜੇ ਤੇ ਉਹ ਸਾਰੇ ਲੈ ਕੇ ਆਇਆ। ਉਹ ਲੈ ਕੇ ਆ ਗਿਆ। ਫਿਰ ਉੱਥੇ ਰਹੇ ਅਸੀਂ ਛੇ ਮਹੀਨੇ। ਫਿਰ ਕਹਿਣ ਲੱਗੇ ਜੀ ਚਲੋ ਹੁਣ pakistan ਨੂੰ ਜਾਣਾ ਹੈ।
pakistan ਨੂੰ ਜਾਣ ਲੱਗੇ, ਜੋ ਵੀ ਸੀ ਨਾ ਸੂਈ ਤੱਕ ਹਕੂਮਤ ਨੇ ਸਾਥੋਂ ਖੋਹ ਲਿਆ, ਕਰ ਲਿਆ। ਹੁਣ ਤਾਂ ਵੱਢ ਕੱਟੀ ਤਾਂ ਪਿੱਛੇ ਬਥੇਰੀ ਹੋਈ, ਹੁਣ ਉਹ ਤਾਂ ਨਹੀਂ ਨਾ ਬਿਆਨ ਕਰੀ ਜਾਂਦੀ, ਉਦੋਂ ਤਾਂ ਫਿਰ ਰੋਣਾ ਆਉਂਦਾ ਉਸ ਵਕਤ ਨੂੰ ਦੇਖ ਕੇ। ਵਾ ਫਿਰ ਉੱਥੋਂ ਜੀ ਚੱਲੇ ਅਸੀਂ ਸ਼ਹਿਰ ਸਮਾਣੇ ਤੋਂ ਅਠਾਰਾਂ ਪੰਦਰਾਂ ਦਿਨਾਂ 'ਚ ਜਾ ਕੇ ਖੰਨੇ। ਮੈਂ ਤਾਂ ਖੰਨੇ ਤੱਕ ਹੀ ਪਹੁੰਚਿਆ ਸੀ, ਫਿਰ ਉਹ ਉੱਧਰੋਂ pakistan ਦਾ ਕੋਈ ਟਰੱਕ ਟਰੁੱਕ ਆਉਣ ਲੱਗ ਗਏ, ਉਹਦੇ 'ਚ ਬੈਠ ਕੇ ਟਰੱਕ 'ਚ ਮੈਂ ਤਾਂ ਫਿਰ ਅੱਠ ਦਸ ਦਿਨ ਪਹਿਲਾਂ ਹੀ pakistan 'ਚ ਕਸੂਰ ਪਹੁੰਚ ਗਏ ਸੀ ਆਪਣੇ ਮਾਂ ਬਾਪਾਂ ਨਾਲੋਂ। ਫਿਰ ਆ ਜੀ ਦੇਖੇ ਰਹੇ ਉਹ, ਫਿਰ ਕਾਫਲਾ ਆਇਆ, ਫਿਰ ਮਸਾਂ ਟੋਲੇ ਟੋਲੇ ਕਰਕੇ ਫਿਰ ਜਾ ਕੇ ਗੁਜਰਾਤ ਰਹੇ, ਸਾਲਰੇ ਰਹੇ। ਅਸੀਂ ਬੜੀ ਮੁਸੀਬਤ ਸੀ, ਹੁਣ ਤੱਕ ਵੀ ਮੁਸੀਬਤ 'ਚ ਫਿਰ ਰਹੇ ਹਾਂ, ਅਜੇ ਵੀ ਗਾਡਾ ਨਹੀਂ ਗੱਡਿਆ ਸਾਡਾ, ਘਰ ਪਾਉਂਦੇ ਹੀ ਥੱਕ ਗਏ। ਹੁਣ ਅੱਲਾ ਨੇ ਸਾਨੂੰ ਕੋਈ ਸ਼ੈ ਨਹੀਂ ਸੀ, ਟੁਕੜੇ ਮੰਗਣ ਵੀ ਅਸੀਂ ਗਏ, ਇੱਥੇ ਤੱਕ ਵੀ ਸਾਡੇ ਹਾਲਤ ਹੋਈ ਸੀ। ਫਿਰ ਸਾਨੂੰ ਕੋਈ ਸ਼ੈ ਨਾ ਮਿਲੇ ਕਰ ਫਿਰ ਸਰਗੋਧੇ ਕੈਂਪ ਲੱਗਿਆ ਹੋਇਆ ਸੀ, ਉਹ ਸਰਗੋਧੇ ਕੈਂਪ 'ਚ ਪਾ ਕੇ ਫਿਰ ਉੱਥੇ ਇਕੱਠੇ ਹੋ ਗਏ। ਉਹ ਸਰਗੋਧੇ ਕੈਂਪ 'ਚ ਮੇਰੀ ਨਿਕਾਹ ਮੇਰਾ ਹੋ ਗਿਆ ਉੱਥੇ, ਮੇਰੀ ਮੰਗਣੀ ਮੇਰੀ ਹਿੰਦੁਸਤਾਨ 'ਚ ਹੀ ਹੋ ਗਈ ਸੀ ਫਤਿਹਪੁਰ। ਫਿਰ ਉੱਥੋਂ ਆਪਣਾ ਨਿਕਾਹ ਮੇਰਾ ਆ ਕੇ ਹੋਇਆ ਇੱਥੇ ਆਪਣਾ ਸਰਗੋਧੇ। ਉਹ ਨਿਕਾਹ 'ਚ ਮੈਂ ਸਾਡੇ ਜਿਹੜੀ ਰਿਵਾਜ ਹੈ ਉਹ ਰਿਵਾਜ ਨਾਲ ਫਿਰ ਪੰਦਰਾਂ ਰੁਪਏ ਸੋਲਾਂ ਰੁਪਈਏ ਮੈਨੂੰ ਸਲਾਮੀ ਦੇ ਹੋਏ ਤੇ ਉਹਦੇ 'ਚ ਇੱਕ ਰੁਪਈਆ ਖੋਟਾ ਦੇ ਗਿਆ ਕੋਈ ਬੰਦਾ, ਉਹ ਵੀ ਮੇਰੇ ਯਾਦ ਹੈ ਹੁਣ ਤੱਕ। ਫਿਰ ਉੱਥੇ ਜੀ ਰਹਿੰਦੇ ਰਹੇ ਰਹਿੰਦੇ ਰਹੇ, ਫਿਰ ਸਾਨੂੰ ਇੱਕ ਚੱਕ ਕੱਟ ਕੇ ਦਿਆ ਹਕੂਮਤ ਨੇ, ਚੱਕ ਅਠਵੰਜਾ ਸਰਗੋਧਾ ਜ਼ਿਲ੍ਹੇ 'ਚ ਫੈਸਲਾਬਾਦ ਵਾਲੇ ਰੋਡ 'ਤੇ। ਬਸ ਉੱਥੇ ਕੋਈ ਨਾ ਰਹੇ, ਸਾਰਾ ਪਟਵਾਰੀ ਨੇ ਉੱਥੇ ਸਾਰਾ ਸਾਨੂੰ ਕੋਈ ਸਭ ਕੁਝ ਦੇਤਾ ਸੀ, ਨਹੀਂ ਰਹੇ ਉੱਥੇ। ਬਸ ਉੱਥੋਂ ਜੇ ਫਿਰ ਆ ਕੇ ਕੰਪ 'ਚ ਆ ਗਏ, ਫਿਰ ਕੰਪ 'ਚੋਂ ਆ ਕੇ ਜੀ ਫਿਰ ਬਸ ਆਪਣਾ ਚੱਕੋ ਜੀ ਚਲੇ ਗਏ ਸਿੰਧ ਨੂੰ। ਫਿਰ ਸਿੰਧ 'ਚ ਜਾ ਠੋਕੇ ਸੀ ਜੈਕਬਾਬਾਦ। ਜੈਕਬਾਬਾਦ ਗਏ ਅਸੀਂ ਸੰਨ ਅਠਤਾਲੀ, ਦਸਵਾਂ ਮਹੀਨਾ ਦਸ ਤਰੀਕ ਦਸ ਵਜੇ ਜੈਕਬਾਬਾਦ ਸਟੇਸ਼ਨ 'ਤੇ ਪਹੁੰਚ ਗਏ। ਉੱਥੇ ਫਿਰ ਚਾਚਾ ਸੀ ਮੇਰਾ ਹਨੀਫ, ਉੱਥੇ ਫਿਰ ਅਸੀਂ ਬਕਰੀਦ ਦੀ ਨਮਾਜ਼ ਉੱਥੇ ਪੜ੍ਹਾਈ, ਉੱਥੇ ਜਾ ਕੇ ਪੜ੍ਹੀ। ਉੱਥੋਂ ਫਿਰ ਅਸੀਂ ਜੀ ਪਿੰਡਾਂ 'ਚ ਵੰਡ ਤੇ, ਕੋਈ ਕਿਤੇ ਕੋਈ ਕਿਤੇ ਕੋਈ ਕਿਤੇ ਕੋਈ ਕਿਤੇ, ਦੌਰ ਗੁਜ਼ਰਦਾ ਗਿਆ, ਵਕਤ ਲੰਘਦਾ ਗਿਆ ਚੰਗੇ ਅਫਸੋਸ ਨਾਲ। ਫਿਰ ਆ ਗਿਆ ਸੀ ਭੁੱਟੂ ਦਾ ਦੌਰ। ਭੁੱਟੂ ਨੇ ਕਹਿਣ ਲੱਗਾ ਜੀ ਜਿਹੜਾ ਕੋਈ ਸਿੰਧੀ ਬੋਲੂਗਾ ਉਰੇ ਰਹੂਗਾ, ਜਿਹੜਾ ਨਹੀਂ ਬੋਲੂਗਾ ਉਹਨੂੰ ਇੱਥੋਂ ਕੱਢੋ। ਇਹ ਵੀ ਮਸਲਾ ਹੋ ਗਿਆ। ਬਸ ਫਿਰ ਉੱਥੋਂ ਭੁੱਟੂ ਦੇ ਦੌਰ 'ਚ ਆਇਆ। ਫਿਰ ਉੱਥੋਂ ਅਸੀਂ ਜਿਹੜੀ ਉੱਥੇ ਸਾਨੂੰ ਜ਼ਮੀਨ ਮਿਲੀ ਸੀ ਆਏ ਬਾਜ਼ਾਰ ਜੀ, ਉਹ ਫਿਰ ਅਸੀਂ ਆ ਕੇ ਆਪਣਾ ਉਹ ਵੇਚ ਬੂਚ ਕੇ ਉੱਥੇ ਕੋਈ ਅੱਠ ਸੌ ਨੂੰ ਦਸ ਪੰਜ ਨੂੰ ਪੰਜ ਸੌ ਨੂੰ ਛੇ ਸੌ ਨੂੰ ਕਿੱਲਾ ਵੇਚ ਕੇ ਆ ਕੇ ਫਿਰ ਸਾਦਕਾਬਾਦ ਤਹਿਸੀਲ ਜ਼ਿਲ੍ਹਾ ਰਹੀਮ ਯਾਰ ਖਾਂ ਤਹਿਸੀਲ ਸਾਦਕਾਬਾਦ 'ਚ ਆ ਕੇ ਫਿਰ ਉੱਥੇ ਆਬਾਦ ਹੋਏ। ਪਿੰਡ ਦਾ ਨਾਮ ਹੈ ਕਸਮਾਣੀ, ਮੌਜਾ ਕਸਮਾਣੀ। ਹੁਣ ਅਸੀਂ ਉਹ ਉਸ ਵਕਤ ਇੱਥੇ ਰਹਿ ਰਹੇ ਹਾਂ ਜੀ।
ਫਿਰ ਜਿਹੜੇ ਜਿਹੜੇ ਮੇਰੇ ਉੱਥੇ ਯਾਰ ਦੋਸਤ ਸੀ ਨਾ ਇੰਡੀਆ 'ਚ, ਉਹਨਾਂ ਉਹ ਉਹਨਾਂ ਦੇ ਨਾਂ ਸੀ, ਇੱਕ ਦਾ ਨਾਂ ਸੀ ਗੁਰਮੁਖ, ਇੱਕ ਦਾ ਨਾਂ ਹੈਗਾ ਸੀ ਦਲੀਪ, ਇੱਕ ਦਾ ਨਾਂ ਹੈਗਾ ਸੀ ਪ੍ਰੀਤਮ ਔਰ ਇੱਕ ਦਾ ਨਾਂ ਸੀ ਸੁਖਦੇਵ।
ਤਾਏ ਉਹ- ਅੱਛਾ।
ਉਹ ਸਾਡੇ ਗੁਆਂਢੀ ਤੇ ਜਿੱਥੇ ਖੇਤਾਂ 'ਚ ਰਿਹਾ ਕਰਦੇ ਅਸੀਂ।
ਅੱਛਾ।
ਬਸ ਇੰਨੀਆਂ ਜਿਹੀਆਂ ਗੱਲਾਂ ਨੇ। ਹੁਣ ਹੋ ਗਿਆ ਮੈਂ ਬੁੱਢਾ, ਬੁੱਢਾ ਹੋ ਗਿਆ ਮੈਂ, ਬਸ ਕੋਈ ਨਹੀਂ, ਹੁਣ ਅਸੀਂ ਸਮਝ ਨਹੀਂ ਰਹੀ, ਪਰ ਅੱਜ ਤੱਕ ਹੁਣ ਠੀਕ ਠਾਕ ਹੈ, ਅੱਲਾ ਦੀ ਮਿਹਰਬਾਨੀ ਹੈ।
ਅੱਛਾ।
ਹਾਜੀ ਸਾਹਿਬ ਵਫਾਤ ਪਾ ਗਏ ਤੇ ਉਹ ਸਨ ਇਹਦੇ 'ਚ ਪੰਜ 'ਚ।
ਤਾਏ, ਜ਼ਮੀਨ ਕਿੰਨੀ ਤੀ ਇੰਡੀਆ 'ਚ?
ਜ਼ਮੀਨ ਹੈਗੀ ਸੀ ਸੱਠ ਕੁ ਏਕੜ।
ਇੰਡੀਆ 'ਚ?
ਹਾਂ।
ਉੱਥੇ ਕਿੰਨੇ ਦੀ ਵੇਚੀ?
ਉੱਥੇ ਵੇਚੀ, ਤੇਰੇ ਬਾਪ ਨੇ ਵੇਚੀ ਤੀ। ਉੱਥੇ ਕੌਣ ਵੇਚਣ ਦਿੰਦਾ ਜੀ ਜ਼ਮੀਨਾਂ ਨਾਲੇ ਹੋਰ।
ਅੱਛਾ। ਅੱਛਾ।
ਹਾਂ, ਜ਼ਮੀਨ ਵੇਚੀ ਉੱਥੇ ਨਹੀਂ, ਉੱਥੇ ਜ਼ਮੀਨ ਤਾਂ ਫਿਰ ਉਹਨਾਂ ਦੀ ਹੋ ਗਈ ਨਾ, ਉਹ ਉਹਦਾ ਇਹ ਵਜ੍ਹਾ ਸਾਨੂੰ ਇੱਧਰ ਮਿਲ ਗਿਆ ਸੀ।
ਅੱਛਾ ਅੱਛਾ ਹੁਣ ਇੰਡੀਆ ਦਾ ਸਾਨੂੰ ਦੁਬਾਰਾ ਇੱਕ ਦਫਾ ਨਾ ਐਡਰੈਸ ਦੱਸੋ, ਜੇ ਜਾਣਾ ਹੋਵੇ ਇੰਡੀਆ ਉੱਥੋਂ।
ਹਾਂ, ਉਹ ਇੰਡੀਆ 'ਚ ਜਾਣਾ ਹੋਵੇ ਉਰੋਂ ਜਾਓ ਜੀ ਤੁਸੀਂ, ਇੰਡੀਆ 'ਚ ਜਾਣਾ ਹੋਵੇ ਤਾਂ ਜਾਓ ਉੱਥੇ ਆਪਣਾ ਬਾਘੇ, ਬਾਘੇ ਤੋਂ ਟਿਕਟ ਲਓ ਆਪਣਾ ਪਟਿਆਲੇ ਦੀ।
ਅੱਛਾ। ਅੱਛਾ।
ਪਟਿਆਲੇ ਤੋਂ ਫਿਰ ਜਾ ਕੇ ਪੁੱਛੋ ਜੀ ਅਸੀਂ ਜਾਣਾ ਸਮਾਣੇ।
ਅੱਛਾ।
ਫਿਰ ਸਮਾਣੇ ਵਾਲੀ ਗੱਡੀ ਬੈਠੋ, ਸਮਾਣੇ ਤੋਂ ਪੁੱਛੋ ਫਿਰ ਜਾ ਕੇ ਵੀ ਅਸੀਂ ਕਕਰਿਆਲੇ ਜਾਣਾ। ਸਮਾਣੇ ਕਕਰਿਆਲੇ ਤੋਂ ਹੋ ਕੇ ਦਸ ਪੰਦਰਾਂ ਦਸ ਕਮੀ ਦਸ ਕਿਲੋਮੀਟਰ ਵੀ ਅਸੀਂ ਕਕਰਿਆਲੇ ਜਾਣਾ। ਉਹ ਕਕਰਿਆਲੇ ਜਾਓਗੇ ਤਾਂ ਇੱਕ ਕਕਰਿਆਲਾ ਡੂੰਘੇ 'ਚ, ਇੱਧਰ ਵੀ ਉਹ ਹੈ ਟਿੱਬਾ, ਸਮਝ, ਇੱਧਰ ਵੀ ਟਿੱਬਾ, ਉੱਧਰ ਵੀ ਟਿੱਬਾ, ਉੱਧਰ ਜਾਣ ਵਿਚਾਲੇ ਡੂੰਘੇ 'ਚ ਹੈ।
ਅੱਛਾ।
ਜੋ ਬਾਰਿਸ਼ਾਂ ਬੁਰਸ਼ਾਂ ਹੁੰਦੀਆਂ ਨੇ ਜਦੋਂ, ਸਾਰਾ ਪਾਣੀ ਚੱਲ ਕੇ ਇੱਥੇ ਸਾਡੇ ਪਿੰਡ 'ਚ ਆ ਵੜਦਾ।
ਅੱਛਾ।
ਉਹ ਉੱਥੋਂ ਫਿਰ ਆ ਗਿਆ ਬਿਜਲੀ, ਪਿੰਡ 'ਚ ਆ ਵੜਦਾ ਪਾਣੀ। ਫਿਰ ਉਹ ਖੈਰ ਬਚ ਵੀ ਜਾਂਦੇ ਤੇ ਫਿਰ ਉਹ ਬੜਾ ਬਹੁਤ ਜੀ ਵਕਤ ਬਹੁਤ ਅੱਛਾ ਸੋਹਣਾ ਗੁਜ਼ਰਦਾ ਸੀ ਉਸ ਟਾਈਮ।
ਇੰਡੀਆ 'ਚ ਆਪਣੀਆਂ ਕਬਰਾਂ ਹੈਗੀਆਂ ਨੇ ਉੱਥੇ ਵੱਡਿਆਂ ਦੀਆਂ?
ਹਾਂ, ਸਾਡੇ ਦਾਦੇ ਦੀ ਕਬਰ ਆ, ਦੋ ਨੇ ਕਬਰਾਂ ਉੱਥੇ ਲੱਭੇ। ਇੱਕ ਪਾਸੇ ਮੇਰੇ ਦਾਦਾ ਹੈ ਮੁਹੰਮਦ ਬਖਸ਼, ਦੂਸਰੇ ਪਾਸੇ ਹਯਾਤ ਬਖਸ਼। ਇਹਨਾਂ ਦਾ ਪੀਰ ਮੁਰਸ਼ਿਦ ਦੀ ਜਗ੍ਹਾ ਸੀ ਹਾਜੀ ਸਾਬਰ ਦਾ, ਇਹਨਾਂ ਦਾ ਉੱਥੇ ਉਹ ਦੋਨਾਂ ਦੇ ਇਕੱਠੇ ਹੀ ਗੁੰਮ 'ਚ ਨੇ ਬਣੇ ਵੇ। ਫਿਰ ਉਹ ਸਨ ਕਬਰਾਂ ਦੇ ਉਰਲੇ ਪਾਸੇ ਫਿਰ ਸਾਧਾਂ ਦਾ ਇੱਕ ਡੇਰਾ ਵੀ ਆਉਂਦਾ।
ਅੱਛਾ।
ਡੇਰਿਆਂ ਦੇ ਬਾਅਦ ਫਿਰ ਇੱਕ ਇਹਦੇ ਸਲਾਣੀ ਪਿੰਡ ਹੈ, ਸਲਾਣੀ ਟੋਭਾ, ਉਹ ਟੋਭੇ 'ਤੇ ਵੀ ਪਿੰਡ ਉਹ ਹੈ ਸਾਧਾਂ ਦਾ ਡੇਰਾ। ਉਹ ਸਾਧਾਂ ਦੇ ਡੇਰੇ ਦੇ ਲਈ ਸਾਡਾ ਖੂਹ ਵੀ ਸੀ ਇੱਧਰਲੇ ਪਾਸੇ ਨੂੰ, ਬਾਗ ਵਾਲਾ ਖੂਹ ਕਿਹਾ ਕਰਦੇ ਸੀ, ਬਾਗ ਵਾਲਾ।
ਅੱਛਾ।
ਹਾਂ, ਉਹ ਖੂਹ ਸੀ ਸਾਡਾ ਉੱਥੇ। ਵਾਹ, ਹੁਣ ਜ਼ਿਆਦਾ ਗੱਲਾਂ ਕੀ ਕਰੀਏ ਯਾਰ, ਨਾ ਤਾਂ ਯਾਦ ਆਉਂਦੀਆਂ, ਕੀ ਕਰੀਏ ਬਸ। ਹੁਣ ਕੋਈ ਸੁਣਦਾ ਕਰਦਾ ਹੋਵੇ ਤਾਂ।
ਚਲੋ ਸਹੀ ਆ। ਤਾਏ, ਤੇਰੀ ਵੀਡੀਓ ਅਸੀਂ ਇੰਟਰਨੈਟ ਤੇ ਪਾਵਾਂਗੇ। ਉੱਥੋਂ ਜੇ ਕਿਸੇ ਇੰਡੀਆ ਤੁਹਾਡੇ ਕੋਈ ਯਾ ਤੁਹਾਡਾ ਕੋਈ ਸ਼ਾਇਦ ਕੋਈ ਜ਼ਿੰਦਾ ਹੋਵੇ ਬੇਲੀ, ਤੁਹਾਡੇ ਨਾਲ ਰਾਬਤਾ ਕਰਨਗੇ ਫਿਰ।
ਹਾਂ, ਕੋਈ ਕਰ ਲੈਣ ਤਾਂ ਚੰਗੀ ਗੱਲ ਹੈ। ਉਹਦੇ ਇੱਕ ਹੁਣ ਚੱਲ ਰਹੀ ਹੈ ਇਹ।
ਹਾਂ ਹਾਂ।
ਉੱਥੇ ਮੇਰੇ ਮੇਰੇ ਸਮਝੇ ਇੱਕ ਖਾਸ ਦੋਸਤ ਸੀ ਮੇਰਾ, ਇੰਦਰਜੀਤ ਨਾਂ ਉਸਦਾ, ਬਾਹਮਣਾਂ ਦਾ ਮੁੰਡਾ।
ਸੁਖਦੇਵੀ ਉਹਦੀ ਮਾਂ ਦਾ ਨਾਂ ਸੀ, ਉਹਦੇ ਬਾਪ ਬਾਪ ਉਹਦਾ ਫੌਤ ਹੋ ਗਿਆ ਸੀ। ਉਹ ਫਿਰ ਮੈਨੂੰ ਐਂ ਕਰਦੀ ਸੀ, ਬਾਂਗਰੂ ਜੀ ਬੋਲਿਆ ਕਰਦੀ, ਆ ਜੀ ਰਮਜ਼ਾਨ, ਮੈਨੂੰ ਤਾਂ ਇੰਦਰਜੀਤ ਵਰਗਾ ਪਿਆਰਾ ਹੋਇਆ ਇਸਕਾ, ਇਹ ਇੰਦਰਜੀਤ ਵਰਗਾ ਮੇਰਾ ਗਫੂਰ ਜਿਹੜਾ ਨਾ ਇੰਦਰਜੀਤ ਵਰਗਾ ਪਿਆਰਾ ਹੋਇਆ ਮੈਨੇ। ਅੱਛਾ, ਉਹ ਇਸ ਤਰ੍ਹਾਂ ਕਰ, ਉਹ ਬਹੁਤ ਮੈਨੂੰ ਚਾਹੁੰਦੀ ਸੀ, ਉਹ ਜਾਣ ਗੁਆਂਢਣ ਸੀ ਸਾਡੀ। ਫਿਰ ਇੱਕ ਬਾਂਗਰੋ ਹੁੰਦੀ ਸੀ ਨਿਆਲੋ ਬੁੜੀ, ਉਹ ਵੀ ਇਹਨਾਂ ਦੀ ਸਾਧਾਂ ਦੀ ਸੀ।
ਅੱਛਾ।
ਤਿੰਨ ਚਾਰ ਚਾਰ ਤਿੰਨ ਚਾਰ ਦੋ ਡੇਰੇ ਥੇ ਨਾ ਸਾਡੇ, ਇੱਕ ਨੂੰ ਤਲੌ ਵਾਲਾ ਡੇਰਾ ਕਰਦੇ ਤੇ ਉੱਥੇ ਵੀ ਬਾਕਾਇਦੇ ਇਹਨਾਂ ਦਾ ਮਰਕਬ ਹੈਗਾ ਸੀ, ਸਾਧਾਂ ਦਾ ਡੇਰਾ ਡੂਰਾ ਵੀ ਸੀ। ਫਿਰ ਇੱਧਰਲੇ ਪਾਸੇ ਵੀ ਸੀ ਸਾਧਾਂ ਦਾ ਡੇਰਾ। ਜਾਣੀ ਪਿੰਡ ਸਾਡਾ ਇਕੱਠਾ ਸੀ, ਜਾਣੀ ਮਹੱਲਾ ਸਾਡਾ ਇੱਕ ਸੀ। ਸਾਡੇ ਮਹੱਲੇ 'ਚ ਬਸ ਇਹੀ ਤੇ ਬਖਸ਼ੀ ਦਾ ਘਰ ਜਾਂ ਇਹਦਾ ਚਾਨਣ ਪਹਿਲਵਾਨ ਦਾ ਜਾਂ ਇਹ ਬਾਂਗਰੋ ਬੁੜੀ ਦਾ, ਇਹ ਸਾਡੇ ਮਹੱਲੇ 'ਚ ਸਾਡਾ ਇੱਕੋ ਹੀ ਵਿਹੜਾ ਸੀ। ਹਾਂਜੀ।
ਉਹ ਉੱਥੇ ਕਿੰਨੇ ਭਾਈ ਫੌਤ ਹੋ ਗਏ ਸੀ?
ਉੱਥੇ ਤਾਂ ਉਹ ਭਾਈ ਭੂਈ ਤਾਂ ਨਹੀਂ ਸਾਡਾ ਫੌਤ ਹੋਇਆ, ਬਾਬਾ ਫੌਤ ਹੋਇਆ ਸੀ ਆਪਣਾ ਮੁਹੰਮਦ ਬਖਸ਼ ਸਮ ਜਿਹਦਾ ਮਜ਼ਾਰ ਬਣਿਆ ਹੋਇਆ। ਫਿਰ ਬੜੇ ਤਾਂ ਡੇਰਾ ਸਾਰੇ ਉੱਧਰ ਹੀ ਫੌਤ ਹੋਏ ਨੇ ਨਾ।
ਅੱਛਾ।
ਹਾਂ, ਫਿਰ ਆਪਣਾ ਇੱਕ ਪਿੰਡ ਸੀ ਨਾਨੂ ਵਾਲਾ, ਜਿੱਥੇ ਉੱਥੇ ਹਾਜੀ ਇਹ ਹੈਦਰ ਵਿਆਹਿਆ ਹੋਇਆ ਸੀ। ਉਹ ਹੈਦਰ ਦੇ ਘਰ ਵਾਲੀ ਵੀ ਉਸ ਪਿੰਡ 'ਤੇ ਹੋ ਗਈ ਸੀ ਹਮਲਾ, ਉਹ ਉਹਦੇ ਘਰ ਵਾਲੀ ਵੀ ਉੱਥੇ ਸਮਝ ਮਾਰੀ ਗਈ, ਉਹਦਾ ਬਾਪ ਵੀ ਮਾਰਿਆ ਗਿਆ, ਇੱਕ ਹੈਦਰ ਦਾ ਮੁੰਡਾ ਸੀ ਛੋਟਾ ਜਿਹਾ, ਉਹ ਮਾਰਿਆ ਗਿਆ। ਫਿਰ ਸਾਡੇ ਪਿੰਡ ਦੇ ਮੁੰਡੇ ਦੇ ਰਮਜ਼ਾਨ ਦੀ ਬਰਕਤ ਬਾਣੀਆਂ ਦਾ ਕੰਮ ਕਿਆ ਕਰਦੇ ਉਸਨੂੰ, ਉਹ ਰਮਜ਼ਾਨ ਉਹ ਉੱਥੇ ਮਾਰਿਆ ਗਿਆ। ਫਿਰ ਇੱਕ ਹਸਮਤ ਅਲੀ ਉੱਥੇ ਮਾਰਿਆ ਗਿਆ ਸੈਲੀ ਦਾ। ਫਿਰ ਦੂਸਰੇ ਆਪਣਾ ਮਾਲੂ ਦਾ ਸੀ ਉਹ ਹੀਰਾ, ਹੀਰੇ ਦਾ ਮੁੰਡਾ ਸੀ, ਉਹ ਉੱਥੇ ਮਾਰਿਆ ਗਿਆ। ਜਾਣੀ ਚੰਗੇ ਚੰਗੇ ਮੁੰਡੇ ਤੇ ਜਿਹੜੇ ਨੇ ਉੱਥੇ ਕਤਲ ਹੋ ਗਏ ਤੇ ਨਾਨੂ ਵਾਲੇ ਮਾਰੇ ਗਏ।
ਅੱਛਾ ਅੱਛਾ।
ਬਾਕੀ ਬਚ ਗਏ ਤੇ ਮੈਂ ਵੀ ਉਸ ਵਕਤ ਉਸ ਪਿੰਡ ਦੇ ਵਿੱਚ ਸੀ ਉਸ ਹਮਲੇ ਦੇ। ਇਹ ਆਹੀ ਟਾਈਮ ਸੀ ਜਿਹੜਾ ਅਸਰ ਵਕਤ ਦਿਨ ਛਿਪਣ ਵਾਲਾ ਸੀ। ਬਸ ਫਿਰ ਖੁਦਾ ਦੀ ਤਰਫੋਂ ਅਸੀਂ ਬਚ ਗਏ। ਉਹ ਜਿਹੜੇ ਮਰਨੇ ਤੇ ਮਾਰੇ ਗਏ। ਫਿਰ ਰਾਤਾਂ ਰਾਤ ਨੂੰ ਰਾਤ ਪੈ ਗਈ। ਫਿਰ ਇੱਧਰੋਂ ਆਵਾਜ਼ ਆਈ ਸਮਾਣੇ ਦੀ ਸਾਈਡ ਕੰਨੀਓ, ਬਈ ਸਿੱਖ ਕਹਿ ਰਹੇ ਨੇ ਹੁਣ ਭੱਜ ਲਓ ਸਾਰੇ, ਸਮਾਣਾ ਆ ਗਿਆ। ਉਹ ਉਹ ਪਾਸਾ ਖਾਲੀ ਹੋ ਗਿਆ। ਫਿਰ ਸਾਨੂੰ ਮੌਕਾ ਮਿਲ ਗਿਆ, ਫਿਰ ਅਸੀਂ ਨਿਕਲ ਗਏ। ਫਿਰ ਜਦੋਂ ਥੋੜ੍ਹਾ ਜਿਹਾ ਦਿਨ ਵਕਤ ਦਾ ਹੋਇਆ, ਇੱਕ ਸੌਂਦੇ ਵਾਲਾ ਪਿੰਡ ਆਉਂਦਾ ਇੱਧਰਲੇ ਪਾਸੇ, ਉਹ ਸੌਂਦੇ ਵਾਲੇ ਦੇ ਲਵੇ ਗਏ ਤਾਂ ਮਗਰੋਂ ਜੋ ਆਈ ਨਾ ਗੋਲੀ, ਜਿਹੜਾ ਮੇਰੇ ਲਵੇ ਸੀ ਉਹ ਮੇਰੇ ਪਿੱਛੇ ਸੀ, ਉਹਦੇ ਆ ਕੇ ਲੱਗੀ, ਉਹ ਮਰ ਗਿਆ।
ਅੱਛਾ।
ਮੈਂ ਗਿਰ ਕੇ ਆਪਣਾ ਭੱਜ ਗਏ, ਫਿਰ ਮੇਰੇ ਨਹੀਂ ਲੱਗੀ ਆ। ਫਿਰ ਭੱਜ ਕੋਡੇ ਕੋਡੇ ਹੋ ਕੇ ਭੱਜ ਭੁੱਜ ਕੇ ਆਪਣਾ ਜਾ, ਫਿਰ ਘਰ ਵਾਲੇ ਤਾਂ ਜਾ ਕੇ ਲੱਭੇ ਨੇ ਬਹੁਤ ਦੇਰ ਬਾਅਦ ਉਹਨਾਂ ਨੇ।
ਅੱਛਾ।
ਹਾਂਜੀ।
ਆਪਣੀ ਇੱਥੇ ਜਿਹੜੀ।